ਵਿਸ਼ਵਾਸ ਬੀਬੀ ਵਿਸ਼ਵਾਸ ਕਰਦਾ ਨਹੀਂ।
ਦੱਸਿਆ ਵੀ ਵਿਸ਼ਵਾਸ ਮੈਂ ਵੀ ਨਹੀਂ ਕਰਦਾ ਸੀ। ਮੈਂ ਕਿਹਾ ਵੀ ਇਹ ਬੋਲਿਆ ਨਹੀਂਗਾ।
ਫਿਰ?
ਉਹ ਨੰਬਰ ਲਾ ਲਓ ਤੁਸੀਂ ਮੇਰਾ ਤਾਂ ਆ ਵੇਖੋ ਹੋ ਗਿਆ। ਮੈਂ ਕਿਹਾ ਵੀ ਉਹ ਨੰਬਰ ਤੇ ਆ ਦੇ ਵਿੱਚ।
ਨੰਬਰ ਕਿਹੜਾ ਦੇ ਕੇ ਦਿਖਾਓ।
ਨੰਬਰ ਵੀ ਡੁਪਲੀਕੇਟ
ਪਿੱਛੇ ਆ।
ਨਹੀਂ ਭਾਜੀ, ਕੀਤਾ ਨਹੀਂ ਸਕੈਨ ਨੇ, ਉਹਨੇ ਸਕਰੀਨਸ਼ਾਟ ਦਿਖਾਤਾ ਉਹਨਾਂ ਨੂੰ।
ਵੇਖੀ।
ਆਹੋ।
ਆਹ ਕੰਮ ਹੋਇਆ।
ਨੰਬਰ ਜਿਹੜਾ ਨੰਬਰ ਜਿਹੜਾ ਬੋਲਦਾ ਹੀ
ਨਹੀਂ ਤੁਹਾਡਾ।
4000 ਦਾ ਜਿਹੜਾ ਬਣਾ ਕੇ ਲਿਆਈ ਹੈ ਕਿਤੇ।
ਫੇਕ ਨਹੀਂ ਹੁੰਦਾ, ਜਦੋਂ ਸਕੈਨ ਕਰਾਂਗੇ ਨਾ ਤੇ ਨਾਂ ਆ ਜਾਊਗਾ ਫਰਮ ਦਾ, ਪੈਸੇ ਵੀ ਆਣਗੇ, ਪਰ ਉਹ ਨਹੀਂ।
ਆ ਨਾ ਆ ਗਿਆ ਬਾਬਾ ਦੀਪ ਸਿੰਘ ਲਾਉਂਦਾ।
ਹਾਂ, ਉਹ ਫੇਕ ਹੈ ਕੰਮ।
ਉਹ ਫੇਕ ਹੈ, ਫੇਕ ਹੈ ਉਹ।
ਉਹਦਾ ਮੇਰਾ ਆਉਣ ਡਿਆ ਤੇ
ਹਾਂ, ਲੁੱਟ ਕੇ ਲੈ ਗਏ
ਇਹ
ਲੇਕਿਨ ਉਹਦਾ ਕੋਈ ਆਇਆ ਹੀ
4000।
ਹੁਣੇ ਗੱਲ ਹੋਈ ਆ।
ਹੈ।
ਹੈ।
ਆਹੋ, ਅਰੇ 5 ਵਜੇ,
ਆ 4:30,
ਉਹਦੇ ਸਾਲੋ ਕਦੇ ਉਧਰ ਉਹਦਾ
4:30,
4:45 ਦੀ ਗੱਲ ਆ।
ਮੋਬਾਈਲ ਨਾਲ ਕੱਢ ਕੇ ਕੋਈ ਉਧਰੋਂ ਲੈ ਆਏ, ਕੋਈ ਵੀ ਟਾਈਮ ਨਹੀਂ ਆਇਆ।
5 ਵਜੇ, 4:30, 4:45 ਵਜੇ।
ਆਹੋ,
ਸਕੂਲ ਅੰਗਲ ਲਿਖੇ ਕਾਗਜ਼ ਆਪਣੇ ਦਿਓ, ਕਾਪੀ ਜੀ ਵੀ ਆ ਡੈਰੀ।
ਬੈਠੀ ਤੇ ਭਾਜੀ ਕਾਕਾ ਵਾਂਗੂ ਐਡੀ ਨਹੀਂ ਗੱਲ।
ਬੁੜੀ ਚੰਗੇ ਭਲੇ ਘਰ ਦੀ ਲੱਗਦੀ ਆ।
ਚੰਗੇ ਭਲੇ ਘਰ ਦੀ ਆ।
ਮੈਂ ਨਾ ਚੰਗੀ ਪੜ੍ਹ।
ਆਈ ਬਾਬਾ ਖਾਊਗਾ ਅੱਜ ਜਾਏ।
ਨਹੀਂ ਭਾਜੀ, ਕੋਈ ਗੱਲ ਨਹੀਂ, ਫੜੀ ਜਾਣੀ ਜਾਂਦੀ, ਐਡੀ ਨਹੀਂ ਕੋਈ ਗੱਲ।
ਆੜੀ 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 ਇੱਕ ਇੱਕ ਮਿੰਟ।
ਇਹ ਜਿਸ ਤਰ੍ਹਾਂ ਕਰਨ ਦੀ ਹੈ ਨਾ ਐਕਟੀਵਿਟੀ ਦੀ ਦੱਸਦੀ ਹੈ ਨਾ।
ਆਪ ਕੰਗੀ ਹੋ ਗਈ ਆ।
ਉਹ ਵੇਖੋ, ਲਿਫਾਫੇ ਫੜ ਲਏ ਇਹਨੇ।
ਬਾਹਰ ਜਾਂਦੀ ਥੋੜਾ ਕਰਨੀ ਆਪਾਂ।
ਉਹ ਸਕਰੀਨਸ਼ਾਟ ਕਰਦੀ ਪਈ ਹੈ, ਕਿਵੇਂ ਸਕੈਨ ਕਰਦੀ ਪਈ ਹੈ।
ਉਹ ਸਕੈਨਰ ਕਰਨ ਡਈ ਆ, ਵੇਖੋ।
ਕੈਮਰੇ ਗੜੀ ਆਪ ਹੋਈ ਹੈ।
ਆਹੋ। ਇਹਨਾਂ ਉੱਥੇ ਦੇ ਪੰਨੇ ਬਣੇ।
ਇਹ ਸਾਨੂੰ ਕਹੇ ਦਿਖਾਉਣ ਵਾਸਤੇ ਤੇ ਉਹ ਇੰਨੇ ਚਿਰ ਨੂੰ ਫਰਾਰ ਹੋ ਗਈ ਨਾਲ ਹੀ।
ਮੈਂ ਕਿਹਾ ਇੱਥੇ ਰੁਕ ਜਾਓ, ਮੈਂ ਮੁੰਡਿਆਂ ਨੂੰ ਮੈਂ ਕਿਹਾ ਵਿਖਾ ਲਾਂ, ਇਹ ਬੋਲਿਆ ਨਹੀਂ। ਮੈਂ ਕਿਹਾ ਹੈਂ ਤੇ
ਉਹ ਵੇਖੋ, ਫੇਕ ਲਿਫਾਫੇ ਫੜ ਲਏ ਨਾਲ।
ਫਿਰ ਬਾਹਰ ਜਾਂਦੇ ਵੇਲੇ ਨੇ।
ਬਾਹਰ ਤਾਂ ਕੈਮਰਾ ਤੇ ਨਹੀਂ ਹੋਣਾ ਕੋਈ ਜਾਣਾ।
ਕੈਮਰੇ
ਬਾਹਰ ਨਹੀਂ ਕੈਮਰੇ, ਇੱਕੋ ਹੀ ਕੈਮਰਾ ਅੰਦਰ ਹੀ ਆ।
ਨਾੜੀ ਨਹੀਂ ਆਏ।
ਇੱਥੇ ਬੰਦ, ਬਾਹਰ ਜਾਣਾ ਉਹਨੇ ਬਸ।
ਉਹ ਨਾਲ ਪੜੇ ਕੋਈ ਬੰਦਾ ਹੈ।
ਉਹ ਆ ਵੀ ਖਿੱਚ ਗਈ।
ਇਹ ਬਾਅਦ ਚ ਭਈਆ ਇੱਕ ਆਇਆ ਹੈ।
ਇਹਨਾਂ ਫੋਨ ਫੜ ਗਿਆ ਵੀ ਉਹ ਹੱਥ ਮਾਰ ਗਈ ਹੈ। ਇਹਨਾਂ ਨੂੰ ਭਾਵੇਂ ਵੀ ਉਹ ਜਿਹੜੀ ਗੱਲ ਸੁਣੋ ਵੀ ਉਹ ਅੱਜ ਚੱਲ ਪਿਆ ਧੋਖੇ ਵਾਲਾ। ਪੁੱਛਣਾ ਕਿ ਹੁਣ ਬੰਦ ਬਾਈ ਮੈਂ ਬਾਅਦ ਚ ਕੀ ਪਾਉ
ਉਹ ਵੇ, ਉਹ ਦਿਖਾਤਾ ਨਾਲ ਉਹ। ਉਹ ਵੇਖੋ, ਉਹ ਦਿਖਾਇਆ ਨਾਲ ਹੀ ਗਾਇਬ ਹੋ ਗਈ ਉੱਧਰ।
ਕੈਮਰੇ ਗੜੀ ਆਪ ਹੋਈ ਜਾਂਦੇ ਨਾ ਬਾਰ ਬਾਰ।
ਪਾਉਸ ਕਰੀਏ। ਉਹ ਜਿਹੜਾ ਬੋਲਦਾ ਉਹਨੇ ਠੋਕਾ ਗਿਆ।
ਉਹ
ਉਹ ਇਹਦੇ ਮੋਬਾਈਲ ਹੀ ਬੋਲਦਾ ਸੀ ਨਾ, ਇਹਦੇ ਚ ਪੈਸੇ ਪਾਈ ਉਦੋਂ ਬੋਲ ਪੈਂਦਾ ਨਾ।
ਸਪੀਕਰ ਤੇ ਲੱਗਾ ਉਹਦਾ।
ਸਪੀਕਰ ਨਹੀਂ ਆਏ, ਇਹ ਬੋਲ ਪੈਂਦਾ।
ਉਹ ਬਾਹਰ ਬੋਲੇ ਨਹੀਂ ਨਾ, ਆਵਾਜ਼ ਨਹੀਂ ਆਈ ਉਦੋਂ। ਅਸੀਂ ਉਹਦੇ ਆਏ ਚੈੱਕ ਕਰਾਉਣ, ਕਹਿੰਦੀ ਆ
ਤਦੇ ਤਾਂ ਮੈਂ ਆਖਿਆ ਵੀ ਬੋਲਿਆ ਨਹੀਂ ਗਾ ਇਹ।
ਉਹ ਵੇਖੋ,
ਤੇ ਜਦੋਂ ਉਹ ਤੁਰ ਗਈ
ਹੂੰ।
ਆ ਬਿੱਲ ਬਣਾਉਂਦੇ ਆ ਵੇ।
ਤੇ ਮੈਂ ਉਹ ਲਿਫਾਫਾ ਜਿਹਾ ਪਿਆ ਸੀ, ਮੈਂ ਕਿਹਾ ਲਿਫਾਫਾ
ਨਹੀਂ ਮੋਬਾਈਲ
ਲੋਕਾਂ ਦਾ ਜਿਗਰਾ
ਕੀ ਕੀਤਾ ਸੀ ਤੇ ਮੈਂ ਸਕੈਨ ਕਰ ਦੇਣੀ।
ਇਹਦੇ ਅੱਗੇ ਕਿਤੇ ਵੀਡੀਓ ਆਉਂਦਾ
ਪਾਉਂਦੇ ਹੋ।
ਉਹਦਾ ਆਈ
ਅੰਦਰ ਵੀ ਡਰੀ ਹੁੰਦੀ ਲੈ।
ਅੰਕਲ ਦੇ ਨਾਮ ਦਾ ਨਾ ਮੇਰੇ।
ਦੱਸਿਆ ਆਂਟੀ ਨੂੰ?
ਹੈਂ?
ਦੱਸਿਆ ਫਿਰ ਘਰੇ? ਘਰੇ ਦੱਸਿਆ ਮੈਂ ਕਿਹਾ?
ਨਹੀਂ, ਅਜੇ ਨਹੀਂ ਦੱਸਿਆ, ਦੱਸ ਦਿਆਂਗੇ। ਮੈਂ ਜਦੋਂ ਮੈਂ ਗਿਆ ਅੰਦਰ ਤੇ ਉਹ ਮੈਨੂੰ ਆਂਦੇ ਉਹ ਗੱਡੀ ਤੇ ਲੈ ਵੀ ਗਏ।
ਮੈਂ ਕਿਹਾ ਗੱਡੀ ਲੈ ਗਈ।
ਆਪਾਂ ਉੱਠਦੇ ਉੱਠਦੇ ਨੋਟ ਕਰਨੇ ਬਸ ਤੂੰ।
ਗੱਡੀ ਨਿਕਲਦੀ ਤੇ ਅੰਕਲ ਦੀ ਹੈਗੀ ਵੀਡੀਓ ਆਪਣੇ ਕੋਲ।
ਆਊਟ ਕਰ ਲਾ। ਹੈ।
ਜਦੋਂ ਅੰਕਲ ਆਪਣੇ ਕੋਲ ਆਏ ਨਾ, ਗੱਡੀ ਨਿਕਲਦੀ ਥੋੜੀ ਜਿਹੀ
ਹਾਂ। ਉਹ ਗਈ ਆਪਣਾ, ਉਹ ਚਲ ਗਈ ਬੁੱਢੀ।
ਉਹ ਟਾਇਰ ਉਹ ਚਲੀ ਗਈ। ਮੈਂ ਕਿਹਾ ਉਹ ਵੀ ਅੰਕਲ ਬਾਹਰ ਨਿਕਲ ਗਿਆ ਨਾਲ ਹੀ ਆ ਉਹ।
ਆਵੇ ਮੈਂ ਉਹਦੇ ਨਾਲ ਹੀ ਉਹ ਤੁਰ ਗਿਆ।
ਉਹ ਚੱਪਲ ਪਾਉਂਦੇ।
ਆਹੋ ਆਹੋ।
ਠੀਕ, ਦੂਜਾ ਗਾਹਕ ਅੰਦਰ ਛੱਡ।
ਆਵੇ ਆਵੇ
ਸੂਟ ਪਾਉਂਦੇ ਗਾਂ ਕਰੋ ਮੜੀ।
ਨਹੀਂ ਤੇ ਇਹਦੀ ਵੀਡੀਓ ਨੇ ਸੁਨਿਆਰਿਆਂ ਦੇ ਮੁੰਡੇ ਨੇ ਆਪਣੇ ਕੈਮਰੇ ਤੇ ਬਣਾਈ ਉਹ ਨਾ।
ਬੁਲਾਓ ਉਹਨੂੰ।
ਬੁਲਾ।
ਹੂੰ। ਹੁਣ ਤੁਹਾਡੇ ਲਾਗੇ ਕਾਂਡ ਹੋਈ ਤੇ ਕੀ ਕਰਦੇ ਤੁਸੀਂ ਦੱਸ? ਪਹਿਲਾਂ ਸੁਣਾਇਆ ਨਾ ਏਦਾਂ ਉਹਨੂੰ ਤੁਸੀਂ ਗਵਾਂਢ
ਆ ਕੌਣ ਆ? ਉਹੀ ਆਈ ਆ।
ਆ ਜਨਾਨੀ ਆ।
ਕਰਾਤਾ ਤੁਸੀਂ। ਕੈਪਟਨ ਸਾਹਿਬ ਨਾਲ ਕਰਤਾ ਵੀ।
ਇਹ ਅੱਗੇ ਅੱਗੇ ਵੀ ਆਈ ਏ।
ਨਹੀਂ, ਪਹਿਲੀ ਵਾਰ ਆਈ ਆ, ਰੁਪਈਆ 4000 ਦਾ।
ਮਿਲਿਆ ਮੈਂ ਕੰਮ ਆ ਮੈਨੂੰ।
ਉਹਨੇ ਕਹਿੰਦੇ ਆ ਵੇਖ, ਤੁਹਾਡਾ ਨਾਂ ਤੇ ਗਿਆ ਉੱਤੇ।
ਉਹਦੇ ਤੇ ਯੂਪੀਆਈ ਨੰਬਰ ਨਹੀਂ ਆਇਆ।
ਹਾਂ, ਉਹ ਤਾਂ ਗੇਮ ਖੇਡ ਗਈ।
ਓਹੋ, ਤੇ ਯੂਪੀਆਈ ਨੰਬਰ ਨਹੀਂ ਆਇਆ। ਨਹੀਂ, ਇਹ ਮੁਸ਼ਕਲ ਆ, ਉਹ ਬੜੀ ਚਲਾਕ ਜਾਨੀ ਵੀ ਆ।
ਨਹੀਂ, ਆਜੂ ਦੇ ਜੂਗੀ, ਕੋਈ ਗੱਲ ਨਹੀਂ।
ਕਿਸਮਤ ਹੋਈ ਤੇ ਆ ਗਏ।
ਆ ਜਾ ਵੀ ਆਇਆ।
ਬਾਈ ਕਿਹੜਾ ਤੁਹਾਡੇ ਮਾਮੇ
ਆਰਮੀ ਦੇ, ਆਰਮੀ ਦੇ। ਉਹ ਜਿਹੜਾ ਗਾਹਕ ਵੀ ਆਰਮੀ ਵਾਲਾ ਹੈ।
ਨਹੀਂ ਨਹੀਂ, ਹੋਰ ਨਹੀਂ ਆਇਆ।
ਮੈਂ ਗੁਰਮੇਜ ਸਿੰਘ, ਅੱਜ ਮੇਰੇ ਕੋਲ ਇੱਕ ਗਾਹਕ ਆਇਆ, ਵਿੱਚ ਬੈਠਾ ਸੀ। ਉਹਨੇ ਤਕਰੀਬਨ ਮੇਰੇ ਕੋਲੋਂ 4000 ਕੁਛ ਦਾ ਸਮਾਨ ਲਿਆ। ਮੈਂ ਸਕੈਨ ਕਰ ਦਿੰਦੀ ਆ। ਮੈਂ ਕਿਹਾ ਵੀ ਠੀਕ ਆ, ਕਰ ਦਿਓ। ਉਹਨੇ ਸਕੈਨ ਕੀਤਾ ਆ, ਲੇਕਿਨ ਉਹਨੇ ਮੈਨੂੰ ਝੂਠੀ ਜਿਹੜੀ ਸੀ ਉਹਦੀ ਕਾਪੀ ਵਿਖਾ ਕੇ ਮੈਨੂੰ ਮੇਰੇ ਮੋਬਾਈਲ ਤੇ ਕਰ ਦਿੱਤੀ ਕਿ ਆਹ ਸਕਰੀਨਸ਼ਾਟ ਆ ਗਿਆ, ਤੁਹਾਡੇ ਪੈਸੇ ਹੋ ਗਏ ਆ। ਮੇਰੇ ਖਾਤੇ 'ਚ ਆਏ ਨਹੀਂ। ਮੈਂ ਉਹਨੂੰ ਕਿਹਾ ਵੀ ਮੋਬਾਈਲ ਬੋਲ ਪੈਂਦਾ ਤੇ ਇਹਨੇ ਬੋਲਿਆ ਕੁਛ ਨਹੀਂ। ਨਹੀਂ ਕਿ ਗਈ ਆ, ਉਹ ਵੀ ਮੋਬਾਈਲ ਨੰਬਰ ਜਿਹੜਾ ਉਹ ਗਲਤ ਆ ਤੇ ਇਸ ਨੂੰ
ਦਾ ਕੋਈ ਗੱਲ ਨਹੀਂ। ਥੋੜਾ ਥੱਲੇ ਚੇਂਜ ਦੇ ਥੱਲੇ ਵਾਲਾ, ਹਾਂ। ਅਸੀਂ
ਮੋਬਾਈਲ ਨੰਬਰ ਜਿਹੜਾ ਮੈਂ ਉਹਨਾਂ ਨੂੰ ਦੇ ਰਿਹਾ। ਇਸ ਕਰਕੇ ਮੇਰੇ ਨਾਲ ਧੋਖਾਧੜੀ ਹੋਈ ਆ, ਇਹਦੀ ਚ ਮੇਰੀ ਮਦਦ ਕੀਤੀ ਜਾਵੇ। ਇਹ ਵੀ ਲੈ ਲਾ ਵਿੱਚ।
ਤੁਸੀਂ ਲਾਇਆ ਫੋਨ ਚੱਲਦਾ ਨਹੀਂ ਸੀ।
ਨਾ, ਉਹ ਕੁਛ ਨਹੀਂ ਚੱਲਦਾ।
ਕੋਈ ਨਾ, ਆਪਾਂ ਚੱਲਦੇ ਇੰਟਰਵਿਊ ਫੇਰ ਲਵਾਵਾਂਗੇ ਫੋਨ ਨੰਬਰ। ਮੋਬਾਈਲ ਨੰਬਰ ਦਿਖਾਓ ਮਾੜਾ ਜਿਹਾ। ਕੀ ਬੋਲਦਾ ਉਹਦੇ ਨਾਂ ਨੂੰ ਕੀ ਬੋਲਦਾ?
ਆ ਗਿਆ, ਮੈਂ ਆ ਗਿਆ।
ਆਜ ਕੋਲ ਹੋ ਗਿਆ ਯਾਰ। ਨੰਗਲ ਨਹੀਂ।
ਜਿਸ ਨੰਬਰ ਪਰ ਕਾਲ ਕਰ ਰਹੇ ਹੈ ਉਹ ਅਸਥਾਈ ਰੂਪ ਸੇ। ਜਿਸ ਨੰਬਰ ਤੇ ਤੁਸੀਂ ਕਾਲ ਕਰ ਰਹੇ ਹੋ, ਉਹਦੀਆਂ ਸੇਵਾਵਾਂ ਸਥਾਈ।
ਇੱਕ ਮਿੰਟ ਕੋਈ ਨਾ। ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਮੇਜ ਸਿੰਘ।
ਤੇ ਤੁਹਾਡਾ ਕਲਾਥ ਹਾਊਸ ਕਿਸ ਨਾਂ ਤੇ ਆ?
ਧੰਨ ਧੰਨ ਬਾਬਾ ਦੀਪ ਸਿੰਘ Cloth house.
ਹੂੰ। ਤੇ ਕੀ ਗੱਲ ਹੋਈ ਤੁਹਾਡੇ ਨਾਲ ਅੱਜ?
ਗੱਲ ਮੇਰੇ ਨਾਲ ਇਹ ਹੋਈ ਵੀ ਅੱਜ ਇੱਕ ਲੇਡੀ ਤਕਰੀਬਨ 4:30 ਵਜੇ ਮੇਰੇ ਕੋਲ ਆਈ ਵੀ ਮੈਨੂੰ ਸੂਟ ਚਾਹੀਦੇ ਆ।
ਹੂੰ। ਹੂੰ।
ਮੈਂ ਕਿਹਾ ਬੈਠੋ, ਸੂਟ ਮਿਲ ਜਾਣਗੇ, ਕੋਈ ਗੱਲ ਨਹੀਂ, ਕਿਹੋ ਜਿਹੇ ਚਾਹੀਦੇ ਆ?
ਹੂੰ।
ਆਂਦੀ ਵੀ ਸਾਡਾ ਕੋਈ ਫੰਕਸ਼ਨ ਆ, ਮੈਂ ਉੱਥੇ ਦੇਣੇ ਆ ਤੇ ਉਹਦੇ ਵਾਸਤੇ ਮੈਨੂੰ ਸੂਟ ਵਿਖਾਓ।
ਹੂੰ।
ਸੂਟ ਵਿਖਾਏ ਆ ਤੇ ਉਹਨੇ 4 ਸੂਟ ਜਿਹੜੇ ਉਹ ਪਸੰਦ ਕੀਤੇ ਆ।
ਹੂੰ
ਉਦੋਂ ਬਾਅਦ ਦੋ ਅਖੇ ਅੰਡਰਵੀਅਰ ਦੇ ਦਿਓ, ਦੋ ਬਨੈਣ ਦੇ ਦਿਓ ਤੇ ਦੋ ਚੁੰਨੀਆਂ ਦੇ ਦਿਓ। ਮਤਲਬ ਕਰ ਕਤਰ ਕੇ ਸਾਰਾ ਸਮਾਨ ਜਿਹੜਾ ਉਹ 4020 ਰੁਪਏ ਦਾ ਬਣਿਆ ਤੇ ਸਾਰਾ ਸਮਾਨ ਲਿਫਾਫਿਆਂ 'ਚ ਪਾ ਦਿੱਤਾ।
ਹੂੰ ਹੂੰ
ਤੇ ਆਂਦੀ ਪੈਸੇ ਮੈਂ ਜਿਹੜੇ ਸਕੈਨ ਕਰ ਦਿੰਦੀ ਆ। ਮੈਂ ਕਿਹਾ ਕੋਈ ਨਹੀਂ, ਕਰ ਦਿਓ।
ਹੂੰ
ਜਦੋਂ ਸਕੈਨ ਕੀਤੇ ਆ ਤੇ ਉਹਦੀ ਮੈਨੂੰ ਝੂਠੀ ਜਿਹੜੀ ਆ ਉਹਨੇ ਜਿਹੜੀ ਸਕਰੀਨਸ਼ਾਟ ਪਾਤੀ ਆ ਤੇ ਉਹਨੂੰ ਓਕੇ ਨਹੀਂ ਕੀਤਾ। ਮੈਂ ਉਹਨੂੰ ਕਿਹਾ ਵੀ ਮੇਰਾ ਮੋਬਾਈਲ ਜਿਹੜਾ ਇਹ ਬੋਲ ਪੈਂਦਾ ਵੀ ਪੈਸੇ ਪੈ ਗਏ ਆ।
ਹੂੰ ਹੂੰ
ਹੈਂ, ਇਹਨੇ ਉਸੇ ਵੇਲੇ 4000 ਦਾ, ਮੈਂ ਕਿਹਾ 4000 ਬੋਲ ਦੇਣਾ ਸੀ, ਪਰ ਲੇਕਿਨ ਇਹਨੇ ਕੁਛ ਬੋਲਿਆ ਨਹੀਂ, ਪੈਸੇ ਨਹੀਂ ਪਏ।
ਹੂੰ
ਨਹੀਂ ਨਹੀਂ, ਆਖੇ ਪੈ ਗਏ ਆ, ਤੁਸੀਂ ਮੇਰਾ ਮੋਬਾਈਲ ਨੰਬਰ ਲੈ ਲਓ।
ਹੂੰ
ਮੈਂ ਆਖਿਆ ਵੀ ਮੋਬਾਈਲ ਨੰਬਰ ਵੀ ਦੇ ਦਿੱਤਾ ਤੇ ਮੈਂ ਆਖਿਆ ਵੀ ਤੁਸੀਂ ਇੱਥੇ ਰੁਕੋ ਤੇ ਮੈਂ ਲਾਗੇ, ਮੈਂ ਕਿਹਾ ਸੁਨਿਆਰਿਆਂ ਦੀ ਦੁਕਾਨ ਆ, ਮੈਂ ਉਹਨਾਂ ਦੇ ਮੁੰਡਿਆਂ ਕੋਲ ਮੈਂ ਕਿਹਾ ਚੈੱਕ ਕਰਾ ਲਾਂ।
ਹੂੰ
ਮੈਂ ਉੱਧਰ ਨੂੰ ਗਿਆ ਤੇ ਇਹ ਗੱਡੀ ਭਜਾ ਕੇ ਜਿਹੜੇ ਆ ਇੱਥੋਂ ਲੈ ਗਏ।
ਕਿਸ ਤਰ੍ਹਾਂ ਦੀ ਉਮਰ ਸੀ, ਕਿਸ ਤਰ੍ਹਾਂ ਵੇਖਣ ਨੂੰ ਲੱਗਦੀ ਸੀ?
ਉਹ ਤਕਰੀਬਨ ਮਤਲਬ 30-32 ਸਾਲ ਦੀ ਲੇਡੀ ਆ, ਕੋਈ ਚੰਗੇ ਘਰ ਦੀ ਲੇਡੀ ਆ, ਕੋਈ ਇਹ ਨਹੀਂ ਆ। ਗੱਡੀ ਤੇ ਆਈ ਸੀ, ਚਿੱਟੇ ਰੰਗ ਦੀ ਗੱਡੀ ਆ, ਘਰ ਦਾ ਉਹਦਾ ਗੱਡੀ 'ਚ ਬੈਠਾ ਸੀ ਤੇ
ਹੂੰ ਹੂੰ
ਸੀਸੀਟੀਵੀ ਹੈਗੀ ਆ ਜੀ?
ਸੀਸੀਟੀਵੀ ਕੈਮਰੇ 'ਚ ਆਈ ਫੋਟੋ?
ਉਹਦੀ ਗੱਡੀ ਦੀ ਕੋਈ ਫੋਟੋ ਨਹੀਂ ਆਈ, ਕਿਉਂਕਿ ਲੇਡੀ ਦੀ ਜਿਹੜੀ ਆ ਉਹ ਮੇਰੇ ਕੈਮਰੇ 'ਚ ਆਈ ਆ
ਲੇਡੀਜ਼ ਦੀ।
ਹੂੰ
ਤੇ ਉਹ ਜਿਹੜੀ ਆ ਮੈਂ ਉਹ ਤੁਹਾਨੂੰ ਦਿਖਾ ਦਿੱਤੀ ਆ ਵੀ ਆਹ ਆਈ ਆ। ਕਿੰਨਾ ਚਿਰ, ਕਾਫੀ ਚਿਰ ਬੈਠੀ ਰਹੀ ਆ, ਉਹ ਸਾਰੀ ਵੀਡੀਓ ਜਿਹੜੀ ਆ ਉਹ ਕੈਮਰੇ ਦੇ ਵਿੱਚ ਜਿਹੜੀ ਉਹ ਆਈ ਆ ਉਹਦੀ।
ਕੀ ਮੰਗ ਕਰਦੇ ਜੀ?
ਮੈਂ ਮੰਗ ਕਰਦਾ ਵੀ ਜਾਂ ਤੇ ਮੈਨੂੰ ਆਪਣੇ ਆਪ ਆਣ ਕੇ ਤੇ ਪੈਸੇ ਦੇ ਜਾਏ ਤੇ ਚਲੋ ਠੀਕ ਠਾਕ ਆ, ਜੇ ਨਹੀਂ ਆ ਤੇ ਫਿਰ ਪੁਲਿਸ ਕਾਰਵਾਈ ਕੀਤੀ ਜਾਊਗੀ ਬਸ।
ਨਹੀਂ ਤਾਂ ਬੰਦ ਦੀ ਗੱਲ ਜੀ। ਰੋਲ। ਹਾਂਜੀ, ਕੀ ਨਾਮ ਜੀ?
ਮੈਂ ਕੈਪਟਨ ਗੁਰਮੇਜ ਸਿੰਘ ਆ, ਫੌਜ ਦੇ ਵਿੱਚੋਂ 30 ਸਾਲ ਨੌਕਰੀ ਕਰਕੇ ਆਨਰਰੀ ਕੈਪਟਨ ਦੀ ਪੈਨਸ਼ਨ ਆਇਆ।
ਹੂੰ ਹੂੰ ਕਿਹੜੀ ਜਗ੍ਹਾ ਕੰਮ ਕਰਦੇ ਹੋ?
ਮੈਂ ਹੁਣ ਇੱਥੇ ਪਿੰਡ ਮਾਲਾਂ ਦੇ ਵਿੱਚ ਇੱਕ ਕੱਪੜੇ ਦੀ ਦੁਕਾਨ ਖੋਲ੍ਹੀ ਆ, ਧੰਨ ਧੰਨ ਬਾਬਾ ਦੀਪ ਸਿੰਘ ਕਲਾਥ ਹਾਊਸ, ਛੋਟੀ ਜਿਹੀ ਦੁਕਾਨ ਆ।
ਹੂੰ
ਤੇ ਸੋਚਿਆ ਵੀ ਕੀ ਕਰਨਾ ਵਿਹਲਿਆਂ ਵੀ, ਚਲੋ ਕੋਈ ਨਾ ਕੋਈ ਕੰਮਕਾਰ ਕਰੀ ਜਾਂਦੇ ਆ ਤੇ ਇੱਥੇ ਬੈਠੇ ਟਾਈਮ ਪਾਸ ਕਰੀਦਾ।
ਹੂੰ
ਅੱਜ ਮੇਰੇ ਕੋਲ ਇੱਕ ਲੇਡੀ ਆਈ ਆ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੁਰਬਚਨ ਸਿੰਘ ਹੈ ਜੀ।
ਗੁਰਬਚਨ ਜੀ, ਕੀ ਕੰਮ ਕਰਦੇ ਹੋ, ਕਿੱਥੇ ਰਹਿੰਦੇ ਲਾਗੇ?
ਸਾਡੀ ਨਾ ਵੀਰ ਜੀ ਦੋ ਦੁਕਾਨਾਂ ਸ਼ੋਪ ਛੱਡ ਕੇ ਸਾਡੀ ਆਪਣੀ ਸੁਨਿਆਰੇ ਦੀ ਸ਼ੋਪ ਹੈ ਵੀਰ ਜੀ ਆਪਣੀ।
ਤੇ ਕੀ ਅੱਜ ਹੋਇਆ ਇਹਨਾਂ ਨਾਲ ਕੈਪਟਨ ਸਾਹਿਬ ਨਾਲ?
ਅੱਜ ਨਾ ਵੀਰ ਜੀ ਸਾਡੇ ਕੋਲ ਭੱਜੇ ਭੱਜੇ ਆਏ ਆ ਤੇ ਕਹਿਣ ਦੇ ਸੀ ਵੀ ਮੇਰਾ ਫੋਨ 'ਚ ਨਾ 4000 ਰਿਚਾਰਜ ਕਰਵਾਇਆ ਸੀ ਤੇ ਉਹ ਰਿਚਾਰਜ ਵੇਖਿਓ ਹੋਇਆ ਨਹੀਂ ਹੋਇਆ। ਬੱਚਿਆਂ ਨੂੰ ਕਹਿੰਦੇ ਵੀ ਰਿਚਾਰਜ ਹੋਇਆ ਨਹੀਂ ਹੋਇਆ, ਤੇ ਬੱਚਿਆਂ ਨੇ ਵੇਖਿਆ, ਕਹਿੰਦੇ ਅੰਕਲ ਜੀ ਰਿਚਾਰਜ ਨਹੀਂ ਹੋਇਆ।
ਹੂੰ
ਤੇ ਇਹ ਪਰੇਸ਼ਾਨ ਜਿਹੇ ਸੀ ਥੋੜ੍ਹਾ ਜਿਹਾ, ਤੇ ਮੈਨੂੰ ਕਹਿੰਦੇ ਇਹ ਬਾਹਰ ਆਏ ਤੇ ਵੇਖਿਆ ਤੇ ਗੱਡੀ ਅੰਦਰ ਬਾਹਰ ਗੱਡੀ ਲੱਗੀ ਸੀ ਤੇ ਗੱਡੀ ਉਹ ਲੈ ਕੇ ਤੇ ਉਹ ਚਲੇ ਗਏ।
ਹੂੰ
ਤੇ ਮੈਨੂੰ ਕਹਿੰਦੇ ਗੱਡੀ ਇੱਥੇ ਖਲੋਤੀ, ਮੈਂ ਕਿਹਾ ਉਹ ਤੇ ਚਲੇ ਗਈ ਜੀ, ਮੈਂ ਬਾਹਰ ਬੈਠਾ ਸੀ ਕੁਰਸੀ ਤੇ, ਤੇ ਬੱਚੇ ਅੰਦਰ ਕਾਊਂਟਰ ਤੇ ਬੈਠੇ, ਬੱਚੇ ਇਹਨਾਂ ਦਾ ਮੋਬਾਈਲ ਵੇਖਣ ਡਏ ਸੀ।
ਹੂੰ
ਕੀ ਲੈ ਕੇ ਕੀ ਗਏ ਇਹਨਾਂ ਕੋਲ?
ਇਹਨਾਂ ਕੋਲ ਚਾਰ ਕੁ ਸੂਟ, ਚਾਰ ਪੰਜ ਸੂਟ ਲੈ ਕੇ ਗਏ ਆ ਤੇ ਬਾਕੀ ਹੋਰ ਵੀ ਇਹਨਾਂ ਕੋਲ ਉਹ ਲੈ ਕੇ ਗਏ, ਦੁਪੱਟੇ ਦੁਪੱਟੇ ਲੈ ਗਏ ਇਹਨਾਂ ਕੋਲੋਂ।
ਕੀ ਕਿੰਨੇ ਦੀ ਖਰੀਦਦਾਰੀ ਹੋਈ ਹੈ?
4-4,000 ਰੁਪਏ ਦੇ ਕਹਿਣ ਦੇ ਸੀ ਸਕੈਨ ਕਰਾਇਆ ਤੇ ਉਹ 'ਚ 4000 ਇਹਨਾਂ ਨੇ ਉਹ ਮੈਡਮ ਨੇ ਪਾਇਆ ਨਹੀਂ ਤੇ ਉਹਨਾਂ ਦੀ ਵੀਡੀਓ ਵੂਡੀਓ ਆਈ ਆ ਤੇ ਫਿਰ
ਜੋ ਤੁਹਾਡੇ ਕੋਲ ਆਏ, ਕੀ ਹਾਲਾਤ ਸੀ ਇਹਨਾਂ ਦੇ?
ਇਹਨਾਂ ਦੇ ਇਹਦੇ ਕੰਮਣ ਡੇ ਇਸ ਬਾਰੇ ਇਹਦੇ ਕੰਮਣ ਡੇ। ਫਿਰ ਇਹਨਾਂ ਨੂੰ ਬਹਿ ਕੇ ਚਾਹ ਚੁ ਪਿਆਈ। ਮੈਂ ਕਿਹਾ ਵੀ ਚਾਹ ਚੁ ਪੀਓ, ਜਿਹੜੀ ਮੈਡਮ ਚਲੀ ਗਈ ਉਹ ਤੇ ਹੁਣ ਵਾਪਸ ਹੋਣ ਹੋ ਰਹੀ। ਤੇ ਫਿਰ ਉਹਨਾਂ ਵਿੱਚ ਚਾਹ ਚੁ ਪਿਆਈ ਮੈਂ ਵੀਰ ਹੋਣਾ ਨੂੰ, ਮੈਂ ਕਿਹਾ ਤੁਸੀਂ ਬਹਿ ਜਾਓ ਫਿਰ। ਤੇ ਫਿਰ ਭੱਜੇ ਭੱਜੇ ਆਏ, ਇੰਨਾ ਚਿਰ ਨੂੰ ਗੱਡੀ ਤੇ ਨਿਕਲ ਗਈ ਤੇ ਫਿਰ ਪਰੇਸ਼ਾਨ ਸੀ ਵੀਰ ਜੀ। ਤੇ ਇਹਦੇ ਵੀਰ ਜੀ ਨਾਲ ਬੜਾ ਧੱਕਾ ਹੋ ਗਿਆ ਵੀਰ ਜੀ ਨੇ। ਪੁੱਤ ਤੁਹਾਨੂੰ ਪਤਾ ਤੇ ਇੱਕ ਸੂਟਾਂ 'ਚੋਂ ਕਿੰਨੇ ਪੈਸੇ ਕਮਾ ਲਾਂਗੇ, 100, 200, 250 ਰੁਪਈਆ, 300 ਸੂਟ 'ਚੋਂ ਕਮਾ ਲਾਂਗੇ।
ਪਰ ਕੀ ਕਹਿਣਾ ਚਾਹੋ, ਸੀਸੀਟੀਵੀ ਲੋਕਾਂ ਡਰ ਨਹੀਂ ਰਿਹਾ?
ਅਸੀਂ ਤੇ ਕਹਿੰਦੇ ਆ CCTV ਕੋਲੋਂ ਲੋਕ ਦੁਨੀਆ ਡਰਦੀ ਨਹੀਂ ਵੀਰ ਜੀ, CCTV ਕੋਲੋਂ ਨਹੀਂ ਦੁਨੀਆ ਡਰਦੀ ਜੇ।
ਆ ਜਾਓ ਭੈਣਾਂ, ਆ ਜਾਓ।
ਹਾਂਜੀ ਹਾਂਜੀ। ਅੱਜ ਕੱਲ੍ਹ ਅਸੀਂ ਇਹੀ ਮੰਗ ਕਰਦੇ ਹਾਂ ਕਿ ਜਿਹੜੀ ਭੈਣ ਨੇ ਪੈਸੇ ਸਮਾਨ ਖੜਿਆ ਵਾ ਇਹਨਾਂ ਕੋਲੋਂ, ਉਹ ਵਾਪਸੀ ਇਹਨਾਂ ਦੇ ਚਵੈਰਾਂ ਦੇ ਪੈਸੇ ਦੇ ਦੇਣ, ਮਿਹਨਤ ਦੀ ਕਮਾਈ ਆ।
ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਉਹ ਅਜੇ ਵੀ ਵੇਖੋ ਬੈਠੇ ਤੇ ਕੰਮਣ ਡੇ, ਵੇਖੋ ਅਜੇ ਵੀ ਉਹਨਾਂ ਦੇ ਹੱਥ ਪੈਰ ਕੰਮਣ ਡੇ ਉਹਨਾਂ ਦੇ ਬੈਠੇ। ਤੇ ਤਾਂ ਕਰਕੇ ਅਸੀਂ ਕਹਿੰਦੇ ਕਿ ਪਿਆਰ ਨਾਲ ਉਹਨਾਂ ਦੇ ਜੋ ਵੀ ਪੈਸੇ ਮਿਹਨਤ ਦੀ ਕਮਾਈ ਉਹਨਾਂ ਨੂੰ ਦੇ ਜਾਣ ਤੇ ਟੈਨਸ਼ਨ ਖਤਮ ਹੋ ਜਾਵੇ।
ਇਹ ਘਰ 'ਚ ਕੰਮ ਕਰਦੇ ਅੰਕਲ ਵੱਲੋਂ?
ਇਹ ਆਰਮੀ ਚੋਂ ਰਿਟਾਇਰ ਜੇ, ਕੈਪਟਨ ਰਿਟਾਇਰ ਜੇ ਵੀਰ ਜੀ, ਸਾਡੇ ਕੈਪਟਨ ਚੋਂ ਰਿਟਾਇਰ ਹੈ ਵੀਰ ਜੀ।
ਠੀਕ। ਸਰ, ਕੀ ਇਹ ਮਾਮਲਾ ਜਿਹੜਾ ਇੱਕ ਦੁਕਾਨ ਤੋਂ ਜਿਹੜਾ ਕਿ ਲੇਡੀ ਦੀ ਕੱਪੜੇ ਲੈ ਕੇ ਪੈਸੇ ਨਹੀਂ, ਕੀ ਮਾਮਲਾ ਸਾਰਾ?
ਇਹ ਬ੍ਰਦਰ ਸਾਡੇ ਕੋਲੇ ਗੁਰਮੇਜ ਸਿੰਘ ਹੋਣਾ ਨੇ ਕੰਪਲੇਂਟ ਕੀਤੀ ਆ, ਕਹਿੰਦੇ ਵੀ ਮੈਂ ਸੇਵਾ ਮੁਕਤ ਆ, ਆਰਮੀ ਦੇ ਵਿੱਚੋਂ ਕੈਪਟਨ ਪੈਨਸ਼ਨ ਆਇਆ ਅਤੇ ਮੈਂ ਕੱਪੜੇ ਦੀ ਦੁਕਾਨ ਕਰਦਾ। ਉੱਥੇ ਕੋਈ ਦੋਵੇਂ ਮੀਆਂ ਬੀਬੀ ਆਏ ਨੇ ਅਤੇ ਉਹਨਾਂ ਨੇ ਇਹਨਾਂ ਕੋਲ 4000 ਦੇ ਕਰੀਬ ਕੱਪੜੇ ਖਰੀਦੇ ਆ ਅਤੇ ਇਹਨਾਂ ਨੇ ਕਿਹਾ ਵੀ ਦੂਸਰਾ ਅਸੀਂ ਸਕੈਨਰ ਜਿਹੜਾ ਵਾ ਉਹ ਆਪਣਾ ਜਿਹੜੇ ਗੂਗਲ ਪੇ ਪੈਸੇ ਕੀਤੇ ਆ ਅਤੇ ਇਹਨਾਂ ਨੂੰ ਸਕੈਨਰ ਦਿਖਾ ਤਾ ਉਹਨਾਂ ਨੇ ਅਤੇ ਜਿਹੜੇ ਇਹਨਾਂ ਨੇ ਬਾਅਦ 'ਚੋਂ ਆਪਣਾ ਚੈੱਕ ਕੀਤਾ ਕਿ ਇਹਨਾਂ ਦੇ ਪੈਸੇ ਨਹੀਂ ਆਏ ਸੀ। ਉਹ ਸ਼ਾਤਰ ਨੇ ਬੰਦੇ, ਉਹਨਾਂ ਨੇ ਫੋਨ ਵਗੈਰਾ ਆਪਣਾ ਬੰਦ ਕਰ ਦਿੱਤਾ ਵਾ ਅਤੇ ਜਿਹੜਾ ਆਪਣਾ ਟੈਕਨੀਕਲ ਦੀ ਆਪਣੀ ਇਹ ਮਦਦ ਲਈ ਜਾ ਰਹੀ ਆ। ਉਹ ਜਿਹੜੀ ਸਿੰਮ ਦਾ ਨੰਬਰ ਕਢਾਇਆ ਵਾ ਉਹ ਨਵੇਂ ਸ਼ਹਿਰ ਦਾ ਨਿਕਲਿਆ।
ਜਿਹੜਾ ਨੰਬਰ ਦੇ ਕੇ ਜਾਣ ਲੱਗਿਆ, ਕਿੱਥੋਂ ਦਾ ਲੋਕੇਸ਼ਨ ਆਈ ਉਹ?
ਨਹੀਂ, ਉਹ ਨਵੇਂ ਸ਼ਹਿਰ ਦਾ ਜੀ। ਲੋਕੇਸ਼ਨ ਦਾ ਫੋਨ ਤਾਂ ਬੰਦ ਆ, ਬਟ ਉਹਦਾ ਜਿਹੜਾ ਨੰਬਰ ਕਢਵਾਇਆ ਵਾ ਉਹ ਕਰਾਇਆ, CDR ਵਗੈਰਾ ਕਢਵਾਈ ਜਾ ਰਹੀ ਆ ਅਤੇ ਕੋਈ ਨਹੀਂ, ਬਣਦੀ ਤਫਤੀਸ਼ ਕਰਾਂਗੇ ਅਤੇ ਜੋ ਵੀ ਸਾਹਮਣੇ ਆਊਗਾ ਫਿਰ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸੀਸੀਟੀਵੀ ਫੁਟੇਜ ਆਈ ਹੈ ਸਾਹਮਣੇ, ਕੁਛ ਹੋਇਆ?
CCTV footage ਉਹਨਾਂ ਵੱਲੋਂ ਦਿੱਤੀ ਗਈ ਹੈ ਜੀ, ਪਰ ਉਹ ਬੇਪਛਾਣ ਨੇ ਬੰਦੇ, ਉਹ ਵੀ ਆਪਣੇ ਖੁਫੀਆ ਸੋਰਸ ਰਾਹੀਂ ਪਤਾ ਲਾ ਰਹੇ ਆ ਅਤੇ ਇਹਨਾਂ ਦੀ ਹੱਕ ਰਸੀ ਕਰਵਾਵਾਂਗੇ ਜੀ।
ਠੀਕ।